ਕੋਈ ਸੁਣਾਈ ਨਹੀਂ ਸਾਡੀ ਹੁੰਦੀ।
ਕਿਉਂ?
ਹੋਰ ਨਾ ਨਵੀਂ ਪੰਚਾਇਤ ਹੁੰਦੀ, ਨਾ ਪੁਰਾਣੀ।
ਨਵੀਂ ਪੰਚਾਇਤ ਤਾਂ ਕਹਿੰਦੇ ਝਾੜੂ ਵਾਲਿਆਂ ਨੇ ਬਣਾਈ ਆ, ਬਾਹਲੀਆਂ ਵੋਟਾਂ ਪਾਈਆਂ ਸੀਗੀਆਂ।
ਹੋਰ ਆਹ ਝਾੜੂ ਫੇਰਿਆ ਪਿਆ, ਵੇਖ ਲਓ ਤੁਹਾਡੇ।
ਤਸਵੀਰਾਂ ਦੋਦਾ ਦੀਆਂ, ਤਾਂ ਦੋਦਾ ਦੀਆਂ ਤਸਵੀਰਾਂ ਦੇਖੋਗੇ ਤੁਸੀਂ, ਸੜਕਾਂ ਤੇ ਪਾਣੀ ਚੱਲ ਰਿਹਾ। ਤਾਂ ਛੱਪੜ ਓਵਰਫਲੋ ਹੋਇਆ, ਤਾਂ ਮੀਂਹ ਪਏ ਨੂੰ ਕਾਫੀ ਦਿਨ ਹੋ ਗਏ, ਫਿਰ ਵੀ ਇੱਥੇ ਜਿਹੜਾ ਪੰਚਾਇਤ ਦੇ ਬੰਨੀਓਂ ਕੋਈ ਇਹ ਪਾਣੀ ਕੱਢਣ ਦੀ ਹੱਲ ਨਹੀਂ ਕੀਤਾ ਗਿਆ। ਤਾਂ ਇੱਥੋਂ ਇਹ ਸੜਕ ਤੇ ਪਾਣੀ ਨੇ ਆਪਦਾ ਰਾਹ ਬਣਾ ਲਿਆ। ਤਾਂ ਇਸ ਤਰੀਕੇ ਨਾਲ ਇੱਥੋਂ ਸੜਕ ਤੋਂ ਪਾਣੀ ਗੰਦਾ ਤੇ ਉਹ ਦੂਜੇ ਪਾਸੇ ਜਾ ਕੇ ਖਾਲੀਆਂ 'ਚ ਪੈਂਦਾ। ਤਾਂ ਇਹ ਬੁਰਾ ਹਾਲ ਹੈ। ਤਾਂ ਤੁਸੀਂ ਉਹ ਪਿੱਛੇ ਘਰ ਵੀ ਵੇਖਿਆ, ਬਾਈ ਆਂਹਦਾ ਅਸੀਂ ਵੋਟਾਂ ਪਾਈਆਂ ਤਾਂ ਪਰ ਕੋਈ ਕਿਸੇ ਨੇ ਮੁੱਲ ਹੀ ਨਹੀਂ ਮੋੜਿਆ। ਤਾਂ ਇਸ ਤਰੀਕੇ ਦੇ ਨਾਲ ਜਿਹੜਾ ਪਾਣੀ ਨੇ ਇਹ ਸੜਕ ਤੇ ਵਹਾਅ ਬਣਾ ਲਿਆ। ਤਾਂ ਲੋਕਾਂ ਦਾ ਜਿਹੜਾ ਇੱਥੋਂ ਲੰਘਣਾ ਟੱਪਣਾ, ਪਾਣੀ ਦੇ ਵਿੱਚ ਲੰਘਦੇ ਆ, ਮੰਦਾ ਹਾਲ ਹੈ। ਤੁਸੀਂ ਇਹ ਤਸਵੀਰਾਂ ਦੇਖੋ ਦੋਦੇ ਪਿੰਡ ਦੀਆਂ। ਤਾਂ ਵਿਕਾਸ ਹੈ ਜਿਹੜਾ ਇਹ ਇਸ ਤਰੀਕੇ ਦੇ ਨਾਲ ਡੁੱਲ੍ਹ ਡੁੱਲ੍ਹ ਸੜਕਾਂ ਤੇ ਵਿਕਾਸ ਭੱਜਿਆ ਫਿਰਦਾ। ਤਾਂ ਇਹ ਤਸਵੀਰਾਂ ਤੁਸੀਂ ਦੇਖਿਓ ਤੁਸੀਂ ਬਈ।
ਹਰਬੰਸ ਆ ਜੀ।
ਪਾਣੀ ਜਮਾਂ ਤੁਹਾਡਾ ਛੱਪੜ ਵਿੱਚ ਘਰ ਦੇ ਵੜਿਆ ਖੜਾ।
ਘਰੇ ਵੜਿਆ ਖੜਾ ਪਾਣੀ।
ਤੇ ਕੀ ਕਹਿੰਦੇ ਆ ਫਿਰ ਇਹ?
ਕੋਈ ਸੁਣਾਈ ਨਹੀਂ ਸਾਡੀ ਹੁੰਦੀ।
ਕਿਉਂ?
ਹੋਰ ਨਾ ਨਵੀਂ ਪੰਚਾਇਤ ਹੁੰਦੀ, ਨਾ ਪੁਰਾਣੀ।
ਨਵੀਂ ਪੰਚਾਇਤ ਤਾਂ ਕਹਿੰਦੇ ਝਾੜੂ ਵਾਲਿਆਂ ਨੇ ਬਣਾਈ ਆ, ਬਾਹਲੀਆਂ ਵੋਟਾਂ ਪਾਈਆਂ ਸੀਗੀਆਂ।
ਹੋਰ ਆਹ ਝਾੜੂ ਫੇਰਿਆ ਪਿਆ, ਵੇਖ ਲਓ ਤੁਹਾਡੇ।
ਝਾੜੂ ਫੇਰਿਆ ਪਿਆ।
ਹੋਰ।
ਹੈਂ?
ਹੋਰ।
ਔਖਾ ਕਿੰਨਾ ਕੁ ਬਾਈ?
ਬਹੁਤ ਔਖਾ ਜੀ।
ਅੱਛਾ।
ਮੈਂ ਇੱਕ ਦਿਨ ਆ ਡਿੱਗ ਪਏ ਬੱਜਰ ਤੇ।
ਅੱਛਾ।
ਆ ਚੋਣ ਲੈ ਜਾਣਾ।
ਇੱਥੋਂ ਘਰੇ ਵੜਨਾ ਔਖਾ ਹੀ ਹੋਇਆ ਪਿਆ।
ਔਖਾ ਹੋਇਆ ਪਿਆ, ਪਾਣੀ ਉਹ ਗਾਂਹ ਤੀਕਰ ਜਾਂਦਾ ਜੀ।
ਤੇ ਉਹ ਘਰੇ ਬਿਮਾਰ ਹੈ, ਘਰੇ ਦੇ ਬਿਮਾਰ?
ਬਿਮਾਰ ਆ ਜੀ।
ਅੱਛਾ।
ਗਠੀਆ ਜੀ, ਉਹਨੂੰ ਉੱਠਿਆ ਨਹੀਂ ਜਾਂਦਾ, ਬੈਠਿਆ ਨਹੀਂ ਜਾਂਦਾ। ਹੁਣ ਪਾਣੀ ਦੇ ਵਿੱਚ ਦੀ ਮੈਂ ਤਾਂ ਪਜਾਮਾ ਟੰਗ ਕੇ ਆ ਫਿਰਦਾ ਰਿਹਾ।
ਅੱਛਾ, ਅੱਛਾ, ਇੱਧਰ ਵੀ ਆ ਸਿੱਟਣਾ ਪੈਂਦਾ, ਔਖਾ ਹੈ।
ਪਾਣੀ ਧਾਣੀ ਲਿਆਉਣਾ ਤਾਂ ਵੀ ਔਖਾ।
ਵੋਟਾਂ ਵੋਟਾਂ ਫਿਰ ਪਾਈਆਂ ਸੀ, ਇਹਨਾਂ ਨੇ ਪਾਈਆਂ ਸੀ?
ਵੋਟਾਂ ਤਾਂ ਇਹਨਾਂ ਨੂੰ ਪਾਈਆਂ ਸੀ, ਆਹ ਵੇਖ ਲਓ ਜੀ।
ਵੋਟਾਂ ਦਾ ਮੁੱਲ ਮੁੜਿਆ ਨਹੀਂ ਹੈ।
ਹੋਰ।
ਤੇ ਮਿਲੇ ਨਹੀਂ ਕਦੇ, ਆਖਿਆ ਨਹੀਂ ਇਹਨਾਂ ਨੂੰ?
ਨਹੀਂ ਮਿਲੇ।
ਮਿਲਦੇ ਨਹੀਂ?
ਆਹ ਗਰਾਂ ਤੁਰਿਆ ਫਿਰਦਾ ਸਰਪੰਚ ਤਾਂ।
ਅੱਛਾ, ਕੀ ਆਂਹਦੇ ਆ ਫਿਰ ਇਹ, ਸਰਪੰਚ ਨੇ ਕੀ ਆਖਿਆ?
ਆਂਹਦੇ ਕਰਾਂਗੇ ਹੱਲ, ਹੱਲ ਹੋਇਆ ਨਹੀਂ ਜੀ।
ਉਹ ਪਾਣੀ ਬਈ ਸਾਰਾ ਪਿੰਡ ਦਾ ਗੰਦ ਹੀ ਆ ਨਾ, ਇੱਥੇ ਸੜਕ ਨਾਲ ਆਈ ਜਾਂਦਾ।
ਗੰਦ ਹੀ ਆ ਸਾਰਾ ਚਾਰ ਤੇ।
ਤੇ ਨਾਲੇ ਉਹ ਆਂਹਦੇ ਵੀ ਬਾਹਲੀ ਵਧੀਆ ਪੰਚਾਇਤ ਬਣੀ ਆ ਦੋਦੇ ਚ ਐਤਕੀਂ, ਤੇ ਝਾੜੂ ਵਾਲਿਆਂ ਦੀ ਚਾਬੀ ਕੱਢ ਤੇ ਕੰਮ ਕਾਰ।
ਝਾੜੂ ਫੇਰਿਆ ਪਿਆ।
ਝਾੜੂ ਫੇਰਤਾ ਹੈ।
ਹੋਰ।
ਕੀ ਮੰਗ ਆ ਬਾਈ?
ਮੰਗ ਵੀ ਸਾਡਾ ਰਸਤਾ ਸੁੱਕਾ ਹੋਣਾ ਚਾਹੀਦਾ, ਕੋਈ ਮੋਟਰ ਮੋਟਰ ਇਹਦੇ ਚੰਗੀ ਲੱਗੇ, ਪਾਣੀ ਉਧਰ ਡਰੇਨ 'ਚ ਜਾਵੇ।
ਤੇ ਕਿੰਨੇ ਕੁ ਦਿਨਾਂ ਦੀ ਦਿੱਕਤ ਆਈ ਜਾਂਦੀ ਹੈ?
ਦਿੱਕਤ ਆ ਜਦੋਂ ਬੱਦਲ ਪਿਆ ਉਦੋਂ ਤਾਂ ਦਿੱਕਤ ਹੀ ਦਿੱਕਤ ਆ, ਉੱਤੋਂ ਹੋਰ ਬਣਿਆ ਖੜਾ।
ਤੇ ਉਹ ਮੋਟਰ ਚੱਲੀ ਨਹੀਂ ਅਜੇ ਇਹਨਾਂ ਤੋਂ?
ਨਹੀਂ ਚੱਲਦੀ ਜੀ, ਉਹ ਕਰੰਟ ਮਾਰੀ ਜਾਂਦੀ ਹੈ, ਨਾ ਪਾਣੀ ਕੱਢਦੀ ਹੈ।
ਅੱਛਾ, ਸੂਤ ਸਾਤ ਕਿਉਂ ਨਹੀਂ ਕਰਾਉਂਦੇ ਫਿਰ ਬਾਈ?
ਕਰਾਉਂਦੇ ਨਹੀਂ ਸੂਤ, ਉਹਨੂੰ ਹੀ ਅੱਖ ਥੱਪ ਜੀ ਕਰ ਜਾਂਦੇ ਮਾੜੀ ਮੋਟੀ।
ਅੱਛਾ, ਅੱਛਾ, ਅੱਛਾ।
ਵੀ ਚੰਗੀ ਮੋਟਰ ਲਾਓ, ਕੋਈ ਪਾਈਪ ਪਾਓ, ਪਾਣੀ ਜਾਵੇ ਡਰੇਨ।
ਤੇ ਹੁਣ ਪਛਤਾਵਾ ਨਹੀਂ ਹੁੰਦਾ ਵੀ ਵੋਟਾਂ ਪਾਈਆਂ ਸੀ ਯਾਰ, ਕੰਮ ਕਾਰ?
ਪਛਤਾਵਾ ਤਾਂ ਹੋ ਹੀ ਜਾਂਦਾ।
ਹੈਂ?
ਪਛਤਾਵਾ ਤਾਂ ਹੋ ਹੀ ਜਾਂਦਾ।
ਦੁੱਖ ਬਹੁਤ ਆ ਬਈ ਨਾ
ਦੁੱਖ ਤਾਂ ਹੈਗਾ ਜੀ।
ਗਠੀਆ ਵਾਹ ਕਰਕੇ ਫਿਰ ਉਹ ਵਾਕਰ ਤੇ ਤੁਰਦੇ ਹੋ ਵੀ?
ਉਹ ਤਾਂ ਊਂ ਬੈਠਾ ਨਹੀਂ ਜਾਂਦਾ, ਕੁਰਸੀ ਕੁਰਸੀ ਤੇ ਮਾੜਾ ਮੋਟਾ ਬਹਿੰਦੀ ਹੈ।
ਅੱਛਾ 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 ਅੱਛਾ। ਘਰ 'ਚ ਪਰਿਵਾਰ ਹੋਰ ਕੌਣ ਕੌਣ ਹੈ?
ਚਾਰ ਜੀ ਆ ਜੀ, ਇੱਕ ਗੁੱਡੀ ਹੈ, ਇੱਕ ਮੁੰਡਾ ਮੇਰਾ।
ਅੱਛਾ ਅੱਛਾ, ਔਖਾ ਹੈ।
ਹਾਂ।
ਠੀਕ ਆ ਬਾਈ। ਇਸ ਸਬੰਧ ਦੇ ਵਿੱਚ ਜਦੋਂ ਸੈਕਟਰੀ ਗੁਰਮੀਤ ਸਿੰਘ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦਾ ਕਹਿਣਾ ਸੀ ਕਿ ਮੋਟਰ ਲੁਧਿਆਣੇ ਤੋਂ ਚੱਲ ਪਈ ਹੈ ਤੇ ਦੋਦੇ ਥੋੜੇ ਟਾਈਮ ਤੱਕ ਪਹੁੰਚ ਜੂਗੀ ਤੇ ਉਸ ਤੋਂ ਬਾਅਦ ਜਿਹੜੀ ਇਹ ਸਮੱਸਿਆ ਦੂਰ ਕਰ ਦਿੱਤੀ ਜਾਵੇਗੀ। ਦੱਸਦੇ ਕਿ ਇਸ ਛੱਪੜ ਦੇ ਨੇੜੇ ਗੁਰਦੁਆਰਾ ਸਾਹਿਬ ਹੈ ਤੇ ਗਰੀਬਾਂ ਦੇ ਘਰ ਹੈ, ਉਹ ਪਾਣੀ ਦੇ ਵਿੱਚ ਡੁੱਬ ਰਹੇ ਆ ਤੇ ਸੜਕਾਂ ਵੀ ਖਰਾਬ ਹੋ ਰਹੀਆਂ।